ਅਕਾਲੀ ਦਲ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਕਥਲੌਰ ਵਿਖੇ ਬਣੇ ਰਾਵੀ ਦਰਿਆ ਅਤੇ ਬਾੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ। ਉਹਨਾਂ ਨੇ ਰਾਵੀ ਧੁਸੀ ਬੰਨ੍ਹ ਦਾ ਜਾਇਜ਼ਾ ਲਿਆ ਅਤੇ ਬਾੜ੍ਹ ਨਾਲ ਪੀੜਤ ਕਿਸਾਨਾਂ ਅਤੇ ਲੋਕਾਂ ਨਾਲ ਗੱਲਬਾਤ ਕੀਤੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਖੇਤਰ ਵਿੱਚ ਭਾਰੀ ਨੁਕਸਾਨ ਹੋਇਆ, ਜ਼ਮੀਨਾਂ ਤੋਂ ਇਲਾਵਾ ਦੁਕਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਉਹਨਾਂ ਨੇ ਹੈਰਾਨੀ ਜ਼ਾਹਿਰ ਕੀਤੀ ਹੈ ਕਿ ਹਜੇ ਤੱਕ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਘੋਸ਼ਣਾ ਨਹੀਂ ਕੀਤੀ ਗਈ। ਉਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਨੂੰ ਤੁਰੰਤ ਸਹਾਇਤਾ ਰਕਮ ਜਾਰੀ ਕਰਨੀ ਚਾਹੀਦੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਕਿਸਾਨ ਭਰਾਵਾਂ ਦੀ ਹਮੇਸ਼ਾ ਸੇਵਾ ਕਰਦਾ ਹਾਂ ਅਤੇ ਹਰ ਸਮੇਂ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹਾ ਹਾਂ।
ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਜਿੰਨੇ ਸਾਡੇ ਬੈਂਕ ਦੇ ਕਰਜ਼ੇ ਹੈ, ਜਿੰਨੇ ਕੋਆਪਰੇਟਿਵ ਬੈਂਕ ਦੇ ਕਰਜ਼ੇ, ਉਹ ਬਿਲਕੁਲ ਉਹਨਾਂ ਨੂੰ ਮਾਫ ਕਰਨੇ ਚਾਹੀਦੇ ਹੈ ਸਰਕਾਰ ਨੂੰ। ਬਾਕੀ ਇਸ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ, ਇੱਕ ਸਾਰੀ ਦੁਕਾਨਾਂ ਦਾ ਹੋਇਆ। ਇਹਦੀ ਕੰਪਨਸੇਸ਼ਨ ਇਮੀਡੀਏਟਲੀ, ਮੈਂ ਹੈਰਾਨ ਹਾਂ, ਹਾਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਹੀ ਨਹੀਂ ਕੀਤੀ ਗਈ। ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦਾ ਲੈਵਲ ਥੱਲੇ ਹੋਇਆ, ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪੱਧਰੇ ਅਸੀਂ ਅਕਾਲੀ ਦਲ ਤਰਫੋਂ ਕਰਾਂਗੇ।
ਬਿਲਕੁਲ, ਅੱਗੇ ਪੁਲ ਵੀ ਜਿਹੜਾ ਹੈ ਉਹ ਅਕਾਲੀ ਸਰਕਾਰ ਵੇਲੇ ਬਣਿਆ ਸੀ, ਹੁਣ ਤੱਕ ਅਸੈਸਮੈਂਟ ਵੀ ਜਿਹੜਾ ਆਈ ਹੈ, ਅਸੈਸਮੈਂਟ ਵੀ ਨਹੀਂ ਹੋਈ, ਲੋਕਾਂ ਦੇ ਵਿੱਚ ਭਾਰੀ ਰੋਸ ਹੈ, ਅਸੈਸਮੈਂਟ ਵੀ ਨਹੀਂ।
ਦੇਖੋ, ਸਰਕਾਰ ਤਾਂ ਐਟ the moment ਜਮਾਂ ਹੀ ਡੈਡ ਹੈ, ਪਰ ਮੈਂ ਲੋਕਾਂ ਨੂੰ ਹੌਸਲਾ ਦਿੰਦਾ, ਚਲੋ ਨੁਕਸਾਨ ਤਾਂ ਹੋ ਗਿਆ, ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚ ਅੱਜ ਦੱਸਦਾ, ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ, ਮੈਨੂੰ ਟੈਲੀਫੋਨ ਕਰ ਦੇਣ, ਨਾਲ ਦੇ ਨਾਲ ਮੈਂ ਭੇਜ ਦੂੰਗਾ। ਪਰ ਜਿਹੜੀ ਇਹ ਇਹਨਾਂ ਦੀ ਜ਼ਮੀਨਾਂ ਵਿੱਚ ਸਿਲਟ ਚਲੇ ਜਾਊਗਾ, ਜੇ ਪਾਣੀ ਹੋਊਗਾ, ਉਹ ਸਾਰਾ ਪੱਧਰਾ ਅਸੀਂ ਅਕਾਲੀ ਦਲ ਕਰੂਗਾ।
ਇੱਕ ਸੁਖਬੀਰ ਜੀ, ਬੜੀ ਇਹ ਹਾੜੀ ਹੈ ਜਿਹੜੀ ਸਿਲਟ ਆ ਗਈ ਹੈ, ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ, ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ।
ਹਾਂ,
ਉਹ ਵੀ ਥੋੜਾ ਜਿਹਾ ਸਰਕਾਰ ਹੋ ਗਈ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਉਹ ਜੀ।
ਕੋਈ ਫਰਕ ਨਹੀਂ ਪੈਂਦਾ, ਅਕਾਲੀ ਦਲ ਅੱਗੇ ਲੱਗੂਗਾ। ਜੇ ਪਰਚੇ ਕਰਨਾ ਸਾਡੇ ਤੇ ਕਰ ਦੇਣ, ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਅਸੀਂ ਕਿਸਾਨਾਂ ਕਰਕੇ ਸਾਰੀ ਲੈਵਲ ਜ਼ਮੀਨ ਕਰ ਦਾਂਗੇ।
ਬਿਲਕੁਲ।
ਸਰ, ਆਮ ਆਦਮੀ ਪਾਰਟੀ ਦਾ ਦੌਰੇ ਕੀਤੀ ਜਾਵੇ, ਕੀ ਦੇਖਦੇ ਹੋ?
ਮੈਂ ਆਮ ਆਦਮੀ ਪਾਰਟੀ ਬਾਰੇ ਕੁਝ ਨਹੀਂ
ਦੇਖੋ, ਸੰਜੇ ਸਿੰਘ ਵੀ ਪਹੁੰਚੇ ਸੀ, ਉਹਨਾਂ ਨੇ ਮੌਕੇ ਦੌਰਾ ਕੀਤਾ ਹੈ।
ਮੈਂ ਕੁਛ ਨਹੀਂ, ਛੱਡੋ ਯਾਰ ਉਹਨਾਂ ਨੂੰ।
ਆ ਬਿਲਕੁਲ, ਇਹ ਤੁਸੀਂ ਸੁਣਿਆ ਸੁਖਬੀਰ।